ਸਮੋਸੇ ਵੇਚਦਾ ਨੀ।
ਮਾਮੀ ਨੂੰ ਪਜਾਮਾ ਗਿੱਧਾ ਪਾਈਦਾ।
ਕਾਫੀ ਕਹਿੰਦੀ ਦਾ।
ਕੀਨੂੰ ਕੀਨੂੰ ਦੁੱਧ ਪਿਲਾਵਾਂ, ਕੀਨੂੰ ਕੀਨੂੰ ਦਵਾਈ।
ਗੁਰਪ੍ਰੀਤ।
ਕੀਨੂੰ ਕੀਨੂੰ ਦੁੱਧ ਪਿਲਾਵਾਂ, ਕੀਨੂੰ ਕੀਨੂੰ ਦਵਾਈ। ਵੇ ਸੌਂ ਜੋ, ਵੇ ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ। ਵੇ ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ। ਵੇ ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ।
ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਬੱਕਰੀ ਇੱਕ ਛੇਲਾ।
ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਬੱਕਰੀ ਇੱਕ ਛੇਲਾ।
ਮਾਂ ਜੀ ਐ ਕੀ, ਮਾਂ ਜੀ ਐ ਕੀ ਰੌਣਕ ਮੇਲਾ।
ਮਾਂ ਜੀ ਐ ਕੀ ਰੌਣਕ ਮੇਲਾ, ਮਾਂ ਜੀ ਐ ਕੀ ਰੌਣਕ ਮੇਲਾ। ਵਾਲਿਆ ਮੈਂ ਕਹਿੰਨੀ ਆਂ, ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆਂ। ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆਂ। ਸੂਹੇ ਵੇ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ, ਸੂਹੇ ਵੇ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ। ਕਿੱਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ, ਕਿੱਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ। ਸੂਹੇ ਵੇ ਚੀਰੇ, ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ, ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ। ਦਿਲ ਦਾ ਨਾਜ਼ੁਕ ਸ਼ੀਸ਼ਾ ਇੰਜ ਨਹੀਂ ਓ ਤੋੜੀਦਾ, ਦਿਲ ਦਾ ਨਾਜ਼ੁਕ ਸ਼ੀਸ਼ਾ ਇੰਜ ਨਹੀਂ ਓ ਤੋੜੀਦਾ। ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ, ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ। ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ, ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ। ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ। ਨੀ ਕੀ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ।
ਵੇਚਦਾ ਨੀ, ਗੋਲ ਗੱਪੇ ਵੇਚਦਾ,
ਗੋਲ ਗੱਪੇ ਵੇਚਦਾ
ਗਿਆ ਨੀ ਗਿਆ, ਫੇਰਾ ਪਾ ਨੀ ਗਿਆ, ਮੇਰੇ ਪਿੱਛੇ ਯਾਰ ਨਾਗ ਲੜਾ ਨੀ ਗਿਆ, ਮੇਰੇ ਪਿੱਛੇ ਯਾਰ ਨਾਗ ਲੜਾ ਨੀ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ।
ਮੈਂ ਪੇਕੇ ਸੁਣਦੀ ਸੀ ਸੱਸੂ ਤੇਰੀਆਂ ਕਰਤੂਤਾਂ।
ਮੈਂ ਪੇਕੇ ਸੁਣਦੀ ਸਾਂ ਸੱਸੇ ਕਹਿੰਦੇ ਕਾਲੇ ਕੱਛੇ ਪਾਉਣੇ, ਕਹਿੰਦੇ ਕਾਲੇ ਕੱਛੇ ਪਾਉਣੇ, ਕਹਿੰਦੇ ਕਾਲੇ ਕੱਛੇ ਪਾਉਣੇ, ਕਹਿੰਦੇ ਕਾਲੇ ਕੱਛੇ ਪਾਉਣੇ, ਕਹਿੰਦੇ ਕਾਲੇ ਕੱਛੇ ਪਾਉਣੇ,
ਕਹਿੰਦੇ ਕਾਲੇ ਕੱਛੇ।
ਮੈਂ ਚਮ ਚਮ ਭਾਈ ਸੋਲ,
ਸਾਰੇ ਮਾਂ ਵਰਗੇ ਪਿਓ ਵਰਗਾ ਨਾ ਸਾਰੇ ਮਾਂ ਵਰਗੇ
ਕੋਈ ਨੀ, ਪਿਓ ਵਰਗਾ ਨਾ ਕੋਈ ਨੀ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ।
ਮੁੰਡਿਆ ਹਾਣ ਦਿਆ, ਹਾਣ ਦਿਆ ਸਰਦਾਰ ਮੁੰਡਿਆ,
ਹਾਣ ਦਿਆ, ਹਾਣ ਦਿਆ ਸਰਦਾਰ ਮੁੰਡਿਆ, ਹਾਣ ਦਿਆ, ਹਾਣ ਦਿਆ ਸਰਦਾਰ ਮੁੰਡਿਆ, ਹਾਣ ਦਿਆ।
ਇੱਧਰ ਕੋਠਾ ਉੱਧਰ ਕੋਠਾ, ਅਗਲਾ ਕੋਠਾ ਚੋ ਪਿਆ, ਸੱਸ ਗਈ ਬਾਜ਼ਾਰ ਸੋਹਰਾ ਰੋ ਪਿਆ, ਸੱਸ ਗਈ ਬਾਜ਼ਾਰ ਸੋਹਰਾ ਰੋ ਪਿਆ,
ਸੱਸ ਗਈ ਬਾਜ਼ਾਰ ਸਾਰਾ ਰੋ ਪਿਆ। ਉਹ ਤੇ ਵਿਚਾਰਾ ਬਾਹਰ ਨਿਕਲ ਕੇ ਉੱਧਰ ਰੋਣ ਲੱਗ ਪੈਂਦਾ।
ਚੱਲ
ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ ਖਾਂਦੀ? ਸਾਗ ਸਰੋਂ ਦਾ ਮੱਕੀ, ਮੋਟੀ ਹੁੰਦੀ ਜਾਂਦੀ, ਖਿੱਚੀ ਪੀਜੇ ਤੇ ਮੋਟੀ ਹੁੰਦੀ ਜਾਂਦੀ।
ਹੋਰ ਹੋਰ ਮੈਂ
ਬੜਾ ਸੋਹਣਾ ਮੇਰਾ ਓ ਯਾਰ ਹੋਰ
ਬੋਲੇ ਨੀ ਪਪੀਹਾ ਬੋਲੇ ਸ਼ਾਵਾ ਨੀ ਪਪੀਹਾ, ਫਿਕਰ ਦੁਪਹਿਰੇ ਅੰਦਰ ਤੇਰਾ ਪਤੰਦਰ ਨੀ ਪਪੀਹਾ ਬੋਲੇ ਸ਼ਾਵਾ ਨੀ ਪਪੀਹਾ ਬੋਲੇ, ਬੋਲੇ ਨੀ। ਚੰਨ ਵੇ, ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਚੰਨ ਵੇ, ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਪੈਰ ਧੋ ਕੇ ਝਾਂਜਰਾਂ ਪਾਉਂਦੀ ਮੇਲ ਦੀ, ਆਉਂਦੀ ਕਿ ਸ਼ੌਂਕਣ ਹੋਏ। ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਚੰਨ ਵੇ, ਚੰਨ ਵੇ ਕਿ ਸ਼ੌਂਕਣ ਮੇਲੇ ਦੀ।
ਹੋਰਾਂ ਦੇ ਮਾਹੀਆ ਤਾਂ ਕੌਡੀ ਕੌਡੀ ਖੇਲਦੇ, ਹੋਰਾਂ ਦੇ ਮਾਹੀਆ ਤਾਂ ਕੌਡੀ ਕੌਡੀ ਖੇਲਦੇ, ਮੇਰਾ ਮਾਹੀਆ ਗਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਦਿਲ ਲਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਦਿਲ ਲਾਉਂਦਾ ਵੈਲ ਹੁੰਦਾ। ਜਾਗਦੇ ਕੇ ਸੁੱਤੇ ਗਵਾਂਢੀਓ, ਜਾਗਦੇ ਕੇ ਸੁੱਤੇ ਗਵਾਂਢੀਓ, ਜਾਗਦੇ ਕੇ ਸੁੱਤੇ। ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਮਾਪੇ ਧੀਆਂ ਪੁੱਤਾਂ ਵਾਂਗੂ। ਹੌਲੀ ਤੋਰ ਗੜੇ ਗੜੀਰੇ ਵਾਲਿਆ, ਗੜ ਹੌਲੀ ਹੌਲੀ ਤੋਰ, ਮੇਰੇ ਦੂਜੇ ਕਣਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਜ਼ੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ। ਕੁੜੀਓ ਜੀਨ ਵਾਲੀ ਜੀਨ ਸੁਣਨੀ ਕੁੜੀਏ ਜੀ।
ਮੇਰਾ ਨਾਮ ਗੁਰਪ੍ਰੀਤ ਕੌਰ ਹੈ। ਮੈਂ ਸਤਾਬਕੋਟ ਪਿੰਡ ਦੀ ਵਾਸੀ ਹਾਂ। ਅੱਜ ਸਾਡੇ ਪਿੰਡ ਤੀਜ ਦਾ ਤਿਉਹਾਰ ਮਨਾਇਆ ਗਿਆ ਹੈ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਅੱਗੇ ਇੱਦਾਂ ਕਿਸੇ ਨੇ ਉਪਰਾਲਾ ਨਹੀਂ ਕੀਤਾ ਹੈਗਾ। ਪਹਿਲੀ ਵਾਰ ਸਾਡੇ ਪਿੰਡ ਤੀਜ ਦਾ ਤਿਉਹਾਰ ਮਨਾਇਆ ਆ ਅਤੇ ਮੈਨੂੰ ਸੱਭਿਆਚਾਰ ਦੇ ਨਾਲ ਜੁੜਨ ਦਾ ਮੌਕਾ ਮਿਲਿਆ ਆ। ਇੱਥੇ ਆ ਕੇ ਮੈਂ ਆਪਣੇ ਪੁਰਾਣੇ ਬਜ਼ੁਰਗਾਂ ਦੇ ਨਾਲ ਬੋਲੀਆਂ ਪਾਈਆਂ ਆ ਅਤੇ ਮੈਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਬਾਰੇ ਪਤਾ ਲੱਗਿਆ ਆ। ਨਹੀਂ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਅਸੀਂ ਫੋਨਾਂ ਦੇ ਵਿੱਚ ਹੀ ਰੁੱਝੇ ਰਹਿੰਦੇ ਹਾਂ, ਬਟ ਇੱਥੇ ਇਸ ਟਾਈਮ 'ਤੇ ਪੰਜ ਵਜੇ ਦੇ ਵਿੱਚ ਆ ਕੇ ਸਾਨੂੰ ਇੰਨਾ ਕੁ ਮਜ਼ਾ ਆ ਰਿਹਾ ਹੈ, ਇੰਨੀ ਖੁਸ਼ੀ ਮਿਲ ਰਹੀ ਹੈ। ਆਪਾਂ ਡੀ ਜੇ ਦੇ ਵਿੱਚ ਵੀ ਮਤਲਬ ਡਾਂਸ ਕਰਾਂਗੇ, ਨਾਲ ਬੀਬੀਆਂ ਦੇ ਨਾਲ ਭੰਗੜਾ ਵੀ ਪਾਵਾਂਗੇ। ਬਹੁਤ ਵਧੀਆ ਲੱਗ ਰਿਹਾ ਹੈ।
ਇਹ ਤਿਉਹਾਰ ਦੀ ਗੱਲ ਕਰੀਏ ਤਾਂ ਕਿਉਂ ਮਨਾਇਆ ਜਾਂਦਾ ਹੈ?
ਤੀਆਂ ਦਾ ਤਿਉਹਾਰ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਆ, ਜਿਹਦੇ ਵਿੱਚ ਨਵੀਆਂ ਵਿਆਹੀਆਂ ਨੂੰਹਾਂ ਅਤੇ ਹੋਰ ਕਿੰਨੀਆਂ ਸਾਰੀਆਂ ਮੁਟਿਆਰਾਂ ਆ ਕੇ ਨੱਚਦੀਆਂ ਹੈ ਹੈਗੀਆਂ ਹਨ ਅਤੇ ਆਪਸ 'ਚ ਮਿਲ ਕੇ ਦੁੱਖ ਸੁੱਖ ਸਾਂਝਾ ਕਰਦੀਆਂ ਨੇ।
ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਇੱਥੇ ਸਤਾਬਕੋਟ ਵਿਖੇ ਤੀਆਂ ਦੇ ਤਿਉਹਾਰ ਤੇ ਇੱਕ ਗੈਸਟ ਦੇ ਤੌਰ ਤੇ ਆਈ ਸੀ। ਮੈਨੂੰ ਬਹੁਤ ਅੱਛਾ ਲੱਗਿਆ ਇੱਥੇ ਤੀਆਂ ਦਾ ਤਿਉਹਾਰ ਦੇਖ ਕੇ ਤੇ ਸਾਰੇ ਸੱਜ ਧੱਜ ਕੇ ਬੋਲੀਆਂ ਪਾ ਕੇ ਤੀਆਂ ਦਾ ਤਿਉਹਾਰ ਮਨਾ ਰਹੇ ਸੀਗੇ। ਤੇ ਤੀਆਂ ਦਾ ਤਿਉਹਾਰ ਇਸ ਕਰਕੇ ਮਨਾਉਂਦੇ ਆ ਕਿ ਇੱਕ ਤਾਂ ਇੱਕ ਪੁਰਾਣਾ ਰੀਤੀ ਰਿਵਾਜ ਸਾਨੂੰ ਆਪਣਾ ਜਾਰੀ ਰੱਖਣਾ ਚਾਹੀਦਾ ਹੈ, ਪੰਜਾਬ ਜ਼ਿੰਦਾ ਰਹਿਣਾ ਚਾਹੀਦਾ ਹੈ ਸਾਡੇ ਪੰਜਾਬ। ਤੇ ਮੈਂ ਇੱਥੇ ਦੇਖ ਕੇ ਮੈਨੂੰ ਇਹਨਾਂ ਦੇ ਵਿੱਚ ਬਹੁਤ ਖੁਸ਼ੀ ਹੋਈ, ਪੁਰਾਣੀਆਂ ਬੋਲੀਆਂ ਗਿੱਧੇ ਪਾ ਕੇ। ਤੇ ਇਹ ਤੀਆਂ ਦਾ ਤਿਉਹਾਰ ਇੱਕ ਸ਼ਿਵ ਜੀ ਜੀ ਦੀ ਅਹ, ਕਾਮਨਾ ਵਾਸਤੇ ਨਾ, ਪਤੀ ਦੇ ਰੂਪ ਵਿੱਚ ਕਾਮਨਾ ਕਰਨ ਵਾਸਤੇ ਉਹਨਾਂ ਨੇ ਵਰਤ ਰੱਖਿਆ ਸੀ ਪਾਰਵਤੀ ਜੀ ਨੇ। ਇੱਕ ਤਾਂ ਉਸ ਕਰਕੇ ਮਨਾਇਆ ਜਾਂਦਾ, ਦੂਜਾ ਸਾਉਣ ਮਹੀਨਾ ਚੜ੍ਹਦਾ ਆ ਤੇ ਲੇਡੀਜ਼ ਇਕੱਠੀਆਂ ਹੋ ਕੇ ਪੀਂਘਾਂ ਝੂਟਦੀਆਂ ਆ, ਬੋਲੀਆਂ ਪਾਉਂਦੀਆਂ, ਗਿੱਧੇ ਪਾਉਂਦੀਆਂ, ਸੱਜ ਧੱਜ ਕੇ ਆਉਂਦੀਆਂ, ਚੰਗੇ ਪਤੀ ਦੀ ਕਾਮਨਾ ਕਰਕੇ ਵਰਤ ਵੀ ਰੱਖਦੀਆਂ ਸਾਉਣ ਮਹੀਨੇ, ਤੇ ਇਸ ਕਰਕੇ ਤੀਜ ਦਾ ਤਿਉਹਾਰ ਮਨਾਇਆ ਜਾਂਦਾ।
ਅੱਜ ਕੱਲ੍ਹ ਮੈਮ ਸੱਭਿਆਚਾਰ ਭੁੱਲਦੇ ਜਾ ਰਹੇ ਲੋਕ ਤੇ ਸਮਾਂ ਹੀ ਨਹੀਂ ਹੁੰਦਾ, ਕੀ ਕਹਿਣਾ ਚਾਹੋਗੇ? ਟਾਈਮ ਹੀ ਨਹੀਂ ਹੁੰਦਾ ਇਕੱਠੇ ਹੋਣ ਦਾ ਇੰਨਾ।
ਸਭ ਤੋਂ ਤਾਂ ਟੈਕਨੋਲੋਜੀ ਜੇ ਕਹੀਏ ਤਾਂ ਪੋਜ਼ੀਟਿਵ ਵੀ ਆ ਤੇ ਨੈਗੇਟਿਵਿਟੀ ਵੀ ਨਾਲ ਹੀ ਲੈ ਕੇ ਆਈ ਆ। ਬੱਚੇ ਜਿਹੜੇ ਆ, ਜਿਹੜੇ ਸਭ ਬੱਚੇ, ਜ਼ਿਆਦਾਤਰ ਬੱਚੇ ਵੀ ਤੇ ਜਨਾਨ ਜੇ ਕਹੋ ਸਾਰੀਆਂ ਲੇਡੀਜ਼, ਬੰਦੇ ਫੋਨ ਦੇ ਦੁਆਲੇ ਰਹਿੰਦੇ ਆ ਤੇ ਇਸ ਕਰਕੇ ਉਹ ਸੱਭਿਆਚਾਰ ਤੋਂ ਦੂਰ ਹੋ ਰਹੇ ਆ ਤੇ ਇਹ ਬਹੁਤ ਜ਼ਰੂਰੀ ਆ। ਸਰਕਾਰ ਨੇ ਇੱਕ ਉਪਰਾਲਾ ਪਿਛਲੇ ਸਾਲ ਵੀ ਕੀਤਾ ਸੀ ਕਿ ਹਰ ਪਿੰਡ ਵਿੱਚ ਤੀਜ ਦਾ ਤਿਉਹਾਰ ਮਨਾਇਆ ਜਾਵੇ। ਇਸ ਕਰਕੇ ਹੁਣ ਜਿਹੜੀ ਇਹ ਰੀਤ ਚੱਲੀ ਹੈ, ਚੱਲਦੀ ਰਹਿਣੀ ਚਾਹੀਦੀ ਹੈ ਤਾਂ ਕਿ ਬੱਚੇ, ਸਾਰੇ ਲੋਕ ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣ ਤੇ ਬੱਚਿਆਂ ਨੂੰ ਆਪਣੇ ਸੱਭਿਆਚਾਰ ਦਾ ਪਤਾ ਚੱਲੇ।
ਠੀਕ ਹੈ, ਧੰਨਵਾਦ। ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜੀਤ ਸਿੰਘ, ਪਿੰਡ ਸਤਾਵਕੋਟ। ਅੱਜ ਸਾਡਾ ਬੱਚਿਆਂ ਨੇ ਪ੍ਰੋਗਰਾਮ ਤੀਆਂ ਦਾ ਤਿਉਹਾਰ ਕੀਤਾ ਹੈ। ਇਹ ਇਹ ਸਾਰੇ ਬੱਚਿਆਂ ਨੇ ਉਪਰਾਲਾ ਕੀਤਾ, ਕਾਫੀ ਦਿਨਾਂ ਤੋਂ ਇਹ ਉਪਰਾਲਾ ਕਰਦੀਆਂ ਸਨ। ਅੱਜ ਇਹਨਾਂ ਦਾ ਆਖਰੀ ਸਮਾਂ ਹੋਇਆ। ਅੱਜ ਇਹਨਾਂ ਨੇ ਪ੍ਰੋਗਰਾਮ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਗਿੱਧਾ ਭੰਗੜਾ ਕਰਕੇ ਇਹਨਾਂ ਨੇ ਬੱਚਿਆਂ ਨੇ ਪ੍ਰੋਗਰਾਮ ਕੀਤਾ। ਤੀਆਂ ਦਾ ਤਿਉਹਾਰ ਆਪਣੀਆਂ ਬੱਚੀਆਂ ਜਿਹੜੀਆਂ ਨੂੰਹਾਂ ਧੀਆਂ ਆਪਣੇ ਪੇਕੇ ਘਰ ਆ ਕੇ ਆਪਣਾ ਤੀਆਂ ਦਾ ਤਿਉਹਾਰ ਮਨਾਉਂਦੀਆਂ ਹਨ। ਇਹ ਆਪਣਾ ਪ੍ਰੋਗਰਾਮ ਸਤਾਵਕੋਟ ਦੇ ਵਿੱਚ ਪਹਿਲੀ ਵਾਰ ਇਹ ਕਰਵਾਇਆ ਗਿਆ ਹੈ। ਮੈਨੂੰ ਉਮੀਦ ਹੈ ਕਿ ਆਪਾਂ ਹਰ ਸਾਲ ਹੀ ਇਦਾਂ ਹੀ ਪ੍ਰੋਗਰਾਮ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।